ਅਨਿਲ ਜੋਸ਼ੀ ਦੇ ਵੱਲੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੀ ਆਪਣੇ ਹਲਕੇ ਵਿੱਚ ਵੱਖ-ਵੱਖ ਥਾਵਾਂ ਤੇ ਰੈਲੀਆਂ ਕਰਵਾਈਆਂ ਗਈਆਂ। ਇਸ ਮੌਕੇ ਅਨਿਲ ਜੋਸ਼ੀ ਦੇ ਵੱਲੋਂ ਸੁਖਬੀਰ ਬਾਦਲ ਨੂੰ ਜੀ ਆਇਆਂ ਕਹਿ ਕੇ ਬਾਦਲ ਦਾ ਸਵਾਗਤ ਕੀਤਾ ਗਿਆ। ਪਹਿਲੀ ਰੈਲੀ ਦੇ ਵਿੱਚ ਮਸੀਹ ਭਾਈਚਾਰੇ ਦੀ ਰੈਲੀ ਕਰਵਾਈ ਗਈ। ਜੋਸ਼ੀ ਨੇ ਇਸ ਦੌਰਾਨ ਕਿਹਾ ਕਿ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਵਿੱਚ ਜੋ ਸੁੱਖ ਤੇ ਸਕੀਮਾਂ ਬਾਦਲ ਸਰਕਾਰ ਨੇ ਦਿੱਤੀਆਂ ਸਨ, ਸਭ ਨੂੰ ਇਕੱਠੇ ਕਰਕੇ ਸਭ ਧਰਮਾਂ ਨੂੰ ਸਹੂਲਤਾਂ ਦਿੱਤੀਆਂ, ਉਹ ਬਾਦਲ ਸਰਕਾਰ ਨੇ ਹੀ ਕੀਤਾ ਹੈ। ਇੱਕ ਵਾਰ ਫਿਰ ਉਹੀ ਬਾਦਲ ਸਰਕਾਰ ਬਣਾਉਣ ਦੇ ਲਈ ਅੱਜ ਇਕੱਠੇ ਹੋਏ ਹਾਂ ਅਤੇ ਬਾਦਲ ਸਰਕਾਰ ਬਣਾ ਕੇ ਹੀ ਰਹਾਂਗੇ।
ਸਰ, ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ। ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ।
ਆਈ ਹੋਈਆਂ ਸਾਧ ਸੰਗਤਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਥੱਲੇ ਕਰ ਸਾਰੇ ਜਥੇਬੰਦੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਔਰ ਜੇ ਕੋਈ ਭਾਸ਼ਣ ਸਾਡਾ ਰਹਿ ਗਿਆ ਤੇ ਮੈਂ ਹੱਥ ਜੋੜ ਕੇ ਮਾਫੀ ਮੰਗਦਾ।
ਸਾਹਮਣੇ ਸਰ, ਸਾਹਮਣੇ
ਸੈਂਤੀ ਸੀਟਾਂ ਚੋਂ ਤੇਰਾਂ ਆਈਆਂ ਤੇ ਜਿੱਤ ਗਏ।
ਨਵਜੋਤ ਸਿੰਘ ਸਿੱਧੂ ਨੇ ਪੰਜਾਬ ਪੁਲਿਸ ਦੀ ਸਵਾਲ ਚੁੱਕੇ ਸਰ।
ਮੈਂ ਮੈਂ ਬੇਨਤੀ ਕਰਨਾ ਚਾਹੁੰਦਾ, ਨਵਜੋਤ ਸਿੰਘ ਸਿੱਧੂ ਮੈਂਟਲ ਸਿੱਧੂ ਹੈ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿੰਦਾ।
ਹਾਂ ਕਰੋ ਭਾਈ, ਮੂੰਹ ਗਾੜੀ ਆਉਂਦੀ ਪਈ। ਸਰ,
ਮੈਂਟਲ ਬੰਦੇ ਦਾ ਕੀ ਦਿਮਾਗੀ ਹਿੱਲਿਆ ਪਿਆ ਉਹਦਾ।
ਲੱਗਦਾ ਕਿ ਪੰਜਾਬ ਪੁਲਿਸ ਸੁਰੱਖਿਆ ਦੇ ਰਹੀ ਹੈ ਤਾਂ ਉਹਨੇ ਉੱਪਰ ਸਵਾਲ ਚੁੱਕਣੇ ਸਹੀ ਹੈ ਸਰ?
ਮੈਂ ਉਹੀ ਕਹਿ ਰਿਹਾ, ਨਵਜੋਤ ਸਿੰਘ ਸਿੱਧੂ ਨੂੰ ਉਹ ਮੈਂਟਲ ਸਿੱਧੂ ਹੈ, ਮੈਂਟਲ ਸਿੱਧੂ ਕਿਹਾ ਜਾਂਦਾ ਉਹਦਾ ਮੈਂਟਲ ਹੈ। ਜਿਹੜਾ ਮੈਂਟਲ ਬੰਦਾ ਹੈ
ਓਏ ਅਰਸ਼, ਕੀ ਕਰਦਾ ਮੈਂ ਯਾਰ? ਕੀ ਕਰਦਾ ਮੈਂ ਅਰਸ਼ ਯਾਰ?
ਉਹਦੇ ਬਾਰੇ ਮੈਂ ਕੀ ਕਹਾਂ? ਯਾਰ ਇਹ ਉਹਨੂੰ ਪਤਾ ਹੀ ਨਹੀਂ ਮੈਂ ਕਿਸ ਜਗ੍ਹਾ ਤੇ ਕੀ ਕਹਿਣਾ ਹੈ। ਕਾਂਗਰਸੀ ਆਪ ਦੁਖੀ ਹੋਏ ਬੈਠੇ ਕਿ ਅਸੀਂ ਪੰਗਾ ਲੈ ਲਿਆ ਇਹਨੂੰ ਬਣਾ ਕੇ।
ਮੇਰੇ ਗਾੜੀ ਆ ਗਈ ਯਾਰ।
ਸੋ ਉਸ ਉਸ ਇਨਸਾਨ ਬਾਰੇ ਮੈਂ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ ਭਾਜੀ, ਆਈਡੀਆਂ ਤਾਂ ਚੁੱਕੋ ਆਪਣੀਆਂ।
ਯਾਰ, ਥੱਲੇ ਕਰੋ ਯਾਰ, ਆਈਡੀ ਥੱਲੇ ਰੱਖੋ ਯਾਰ। ਕੈਮਰਾ ਪਿੱਛੇ ਜ਼ੂਮ ਕਰ ਲਾ।
ਨਵਜੋਤ ਸਿੱਧੂ ਨੂੰ ਕੋਈ ਸੀਰੀਅਸ ਨਹੀਂ ਲੈਂਦਾ।
ਸਰ, ਗਰੰਟੀਆਂ ਬੜੀਆਂ ਦਿੱਤੀਆਂ ਜਾ ਰਹੀਆਂ, ਗਰੰਟੀਆਂ ਗਰੰਟੀਆਂ।
ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲੇਲੂਇਆ, ਜੈ ਸ਼੍ਰੀ ਰਾਮ। ਫੈਸਲੇ ਦੀ ਘੜੀ ਆ ਗਈ ਹੈ। ਜੇ ਤੁਸੀਂ ਸਹੀ ਫੈਸਲਾ ਕਰੋਗੇ, ਪੰਜ ਸਾਲ ਚੰਗੇ ਟੱਪ ਜਾਣਗੇ। ਜੇ ਗਲਤ ਫੈਸਲਾ ਕਰ ਲਿਆ, ਪੰਜ ਸਾਲ ਖਰਾਬ ਹੋ ਜਾਣਗੇ। ਪਿਛਲੇ ਵਾਰੀ ਤੁਸੀਂ ਜਾਣਦੇ ਹੋ, ਕੈਪਟਨ ਨੇ ਝੂਠੇ ਲਾਰੇ ਲਾ ਕੇ, ਵਾਅਦੇ ਕਰਕੇ ਸਰਕਾਰ ਬਣਾ ਲਈ, ਪਰ ਪੰਜ ਸਾਲ ਖਰਾਬ ਹੋ ਗਏ। ਹੁਣ ਵੀ ਤੁਹਾਡੇ ਕੋਲੇ ਵੱਖ-ਵੱਖ ਪਾਰਟੀਆਂ ਆਉਣਗੀਆਂ, ਆਪਣੇ ਵਿਚਾਰ ਦੱਸਣਗੀਆਂ, ਆਪਣੀਆਂ ਗੱਲਾਂ ਕਹਿਣਗੀਆਂ, ਪਰ ਤੁਸੀਂ ਦੇਖਣਾ ਹੈ ਕਿ ਕਿਹੜੀ ਪਾਰਟੀ ਜ਼ਬਾਨ ਦੀ ਪੱਕੀ ਹੈ ਤੇ ਕਿਹੜੀ ਪਾਰਟੀ ਇਕੱਲੇ ਲਾਰੇ ਲਾਉਣ ਵਾਲੀ ਹੈ, ਕਿਉਂਕਿ ਜੇ ਤੁਸੀਂ ਉਹ ਪਛਾਣ ਨਾ ਕੀਤੀ ਤੇ ਫਿਰ ਤੋਂ ਲਾਰੇ ਲਾਉਣ ਵਾਲੀਆਂ ਪਾਰਟੀਆਂ 'ਚ ਫਸ ਗਏ। ਉਹੀ ਹੋਣਾ ਜੋ ਕੈਪਟਨ ਨੇ ਕੀਤਾ, ਪੰਜ ਸਾਲ ਬਰਬਾਦ ਕਰ ਦਿੱਤੇ। ਹੁਣ ਆਹ ਜਿਹੜੀ ਲੜਾਈ ਹੈ, ਚਾਰ ਵੱਡੇ ਫਰੰਟ ਬਣ ਗਏ ਹੈ।
ਚਲੋ ਮੈਂ
ਇੱਕ ਪਾਸੇ Congress ਹੈ, ਜਿਹਨੇ ਹੁਣੀ ਪੰਜ ਸਾਲ ਤੁਸੀਂ ਦੇਖਿਆ ਕਿਵੇਂ ਪੰਜਾਬ ਨੂੰ ਪਿੱਛੇ ਸੁੱਟਿਆ। ਦੂਜੇ ਪਾਸੇ ਬੀਜੇਪੀ ਹੈ, ਜਿਹਦਾ ਮੈਨੂੰ ਲੱਗਦਾ ਖਾਤਾ ਖੁੱਲਣਾ ਹੀ ਵੀ ਨਹੀਂ। ਸੋ ਵੋਟ ਪਾਉਣੀ ਤੇ ਸਹੀ ਮਾਇਨੇ ਤੇ ਵੋਟ ਖਰਾਬ ਕਰਨੀ। ਤੀਜੇ ਪਾਸੇ ਆਮ ਆਦਮੀ ਪਾਰਟੀ ਹੈ, ਜਿਹਦੀ ਕੋਈ ਜਿਹਦੀ ਅਗਵਾਈ ਲਿਖਿਆ ਮੈਂ ਦੇਖਿਆ ਕੇਜਰੀਵਾਲ ਨੂੰ ਮੌਕਾ ਦਿਓ। ਤੇ ਕ- ਜੇ ਆਮ ਆਦਮੀ ਪਾਰਟੀ ਦਾ ਪਿਛੋਕੜ ਦੇਖੀਏ ਕਿ ਆਮ ਆਦਮੀ ਪਾਰਟੀ ਨੇ ਕਿਆ ਕੀ ਤੇ ਕੀਤਾ ਕੀ, ਜੇ ਤੁਸੀਂ ਦੇਖੋਗੇ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਨੇ ਉਹੀ ਕੀਤਾ ਜੋ ਕੈਪਟਨ ਨੇ ਕੀਤਾ। ਕੈਪਟਨ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਤੇ ਝੂਠ ਬੋਲਿਆ। ਕੇਜਰੀਵਾਲ ਨੇ ਆਪਣੇ ਬੇਟੇ ਦੀ ਝੂਠੀ ਸਹੁੰ ਖਾਧੀ। ਤੁਸੀਂ ਕੇਜਰੀਵਾਲ ਦੇ ਸਾਰੇ ਬਿਆਨ ਮੈਂ ਤੁਹਾਨੂੰ ਤੁਹਾਡੇ ਸਾਹਮਣੇ ਕਰ ਦਿੰਦਾ, ਜੋ ਬਿਆਨ ਦਿੱਤਾ।
Bureau report, S M Z News.